ਠੀਕ ਆ ਜੀ, ਜਿਹੜਾ ਜੀ ਸੱਤਰ ਇਕਹੱਤਰ ਦਿਨ ਦੇ ਉੱਤੇ ਮੁਰਗਾ ਕਲੰਗੀ ਕੱਢੇ ਤੇ ਬਾਂਗਾ ਦੇਣ ਲੱਗ ਜੇ।
ਹਾਂ,
ਇਹ ਮੁਰਗਾ ਸੱਤਰ ਇਕਹੱਤਰ ਦਿਨ ਤੇ ਬਾਰ-ਬਾਰ ਕਹਿ ਰਿਹਾ ਬਾਂਗਾ ਦੇਣ ਲੱਗਦਾ।
ਬਾਂਗਾਂ ਦੇਣ ਲੱਗ ਜੇ। ਇਧਰ ਆ।
ਇਹ ਮੀਟ ਵਾਲਾ ਜੀ, ਆਹ ਡੀਪੀ ਕ੍ਰੋਸ ਦਾ ਮੁਰਗਾ, ਲੰਬੀ ਕਲੰਗੀ, ਆਹ ਛੋਟੀ ਕਲੰਗੀ ਆ, ਇਹ ਆ ਰਹੀ ਆ।
ਠੀਕ ਹੈ, ਠੀਕ ਹੈ। ਇਹ ਆਰ I R ਦਾ ਆ ਗਿਆ ਵਾਸਤੇ ਆ ਹਨਾ।
ਇਹ ਤਿੰਨੇ ਬਰੀਡਾਂ ਜੀ ਆਪਣੇ ਕੋਲ। ਇਹ ਕਰੈਲਰ ਕਰੈਲਰ ਮੁਰਗਾ ਜੀ ਮੀਟ ਵਾਲਾ,
ਤੇ ਇਹਦਾ ਵਜਨ ਹੈਗਾ ਚਾਰ ਕਿਲੋ।
ਸਾਢੇ ਚਾਰ ਕਿਲੋ ਤੋਂ ਪਲੱਸ ਆ ਜੀ।
ਹਾਂਜੀ ਮਿੱਤਰੋ, ਆਪਾਂ ਖੜੇ ਆ ਆਪਣੇ ਪਿੰਡ ਉਗੋਕੇ ਫਾਰਮ ਦੇ ਵਿੱਚ ਤੇ ਅੱਜ ਤੁਹਾਨੂੰ ਬਾਈ ਬਿੰਦਰ ਦੇ ਜਿਹੜੇ ਮੁਰਗੇ ਨੇ ਮਿੱਤਰੋ, ਬਰੀਡਰ ਮੁਰਗੇ, ਉਹ ਦਿਖਾਉਣੇ ਆ। ਤੇ ਬਰੀਡਰ ਮੁਰਗੇ ਆ ਫਿਰ ਐ ਬਿੰਦਰਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਤੁਹਾਨੂੰ ਚੂਚੇ ਮਿਲਣਗੇ ਆਹ ਮੁਰਗਿਆਂ ਦੇ ਮਿਲਣਗੇ।
ਹਾਂਜੀ ਬਾਈ, ਹਾਂਜੀ ਬਿਲਕੁਲ ਬਾਈ ਜੀ, ਇਹ ਡੀਪੀ ਕ੍ਰਾਸ ਬਰੀਡ ਦਾ ਮੁਰਗਾ ਜੀ।
ਠੀਕ ਹੈ,
ਹਾਂਜੀ ਆ, ਪਹਿਲਾਂ ਅਸੀਂ ਮਹਾਰਾਸ਼ਟਰ ਤੋਂ ਮੁਰਗੀ ਮੰਗਾ ਮੰਗਾ ਤਿਆਰ ਵੇਚਦੇ ਰਹੇ ਹਾਂ ਜੀ, ਪਰ ਇਸ ਸਾਲ ਅਸੀਂ ਇਹ ਬਰੀਡ ਸਾਰੀ ਇੱਥੇ ਪਾਈ ਹੋਈ ਹੈ ਜੀ।
ਠੀਕ ਹੈ।
ਇਹ ਸਾਡਾ ਹਾਂਜੀ ਹਾਂ, ਹਾਂਜੀ ਹਾਂ,
ਸਾਰੀ ਬਰੀਡ ਇੱਥੇ ਦੇਖ ਸਕਦੇ ਹੋ ਮਿੱਤਰੋ, ਬਰੀਡ ਇੱਥੇ ਆ ਸਾਰੀ ਮੁਰਗੀਆਂ ਸੇ। ਤੇ ਹੁਣ ਜ- ਵੱਡੀ ਗੱਲ ਜਿਹੜੀ ਚੀਜ਼ ਤੇ ਤੁਹਾਨੂੰ ਅਸੀਂ ਦਰਸ਼ਨ ਕਰਾਉਣੇ ਆ, ਆ ਬਾਂਗਾਂ ਦੇ ਹੀ ਜਾਂਦਾ ਪਹਿਲਾਂ ਹੀ ਖੜਾ, ਇਹਨੂੰ ਹੀ ਦਿਖਾ ਪਹਿਲਾਂ ਤਾਂ ਦੇਖ।
ਹਾਂਜੀ ਹਾਂ। ਇਹਦੀ ਖਾਸੀਅਤ ਕੀ ਹੈ ਜੀ? ਦੇਖੋ ਬਾਂਗਾ ਦੇਣ ਦੀ। ਇਹ ਮੁਰਗਾ ਜਿਹੜਾ ਡੀਪੀ ਕ੍ਰਾਸ ਦਾ, ਇਹ ਸੱਤਰ ਤੋਂ ਇਕਹੱਤਰ ਦਿਨਾਂ ਦੇ ਉੱਤੇ ਜੀ, ਸੱਤਰ ਤੋਂ ਇਕਹੱਤਰ ਦਿਨਾਂ ਦੇ ਉੱਤੇ ਜਿਹੜਾ ਇਹ ਮੁਰਗਾ ਇਹ ਬਾਂਗਾ ਦੇਣਾ ਸਟਾਰਟ ਕਰਦਾ ਜੀ।
ਠੀਕ ਹੈ, ਠੀਕ ਹੈ,
ਬਾਂਗਾ ਸਮਝਦੇ ਹੋ, ਬੋਲਦਾ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਆਹ ਜਿਹੜੀ ਇਹਦੀ ਕਲੰਗੀ ਆ ਜੀ, ਇਹੋ ਜਿਹਾ ਕੋਈ ਮੁਰਗਾ ਹੈ ਨਹੀਂ
ਠੀਕ ਹੈ। ਤੇ ਵਿਕਦਾ ਬਾਕੀ ਇਧਰੇ ਪਾਸੇ ਸਾਰੇ ਮੁਰਗੀ ਆ ਲੈਣ ਦੇ ਵਿੱਚ ਹਨਾ।
ਬਾਈ ਜੀ। ਇਸ ਪਾਸੇ ਮੁਰਗੀ ਆ, ਉਧਰ ਉਧਰ ਮੁਰਗੀ ਪਾਈ ਹੋਈ ਆ ਸਾਡੀ, ਇਸ ਪਾਸੇ ਮੁਰਗਾ ਜੀ।
ਠੀਕ ਹੈ, ਠੀਕ ਹੈ। ਇੱਧਰ ਮੁਰਗਾ, ਉਧਰ ਮੁਰਗੀ ਆ।
ਅਸੀਂ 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 ਮੰਨ ਕੇ ਚਲੋ ਇਹਦੇ ਸਪਰਮ ਕੱਢ ਕੇ, ਸੀਮਨ ਕੱਢ ਕੇ ਜੀ ਇਹਦਾ ਮੁਰਗੀ ਦੇ ਅੰਦਰ ਇੰਜੈਕਟ ਕਰਦੇ ਆ ਜੀ।
ਹਾਂਜੀ,
ਠੀਕ ਹੈ ਜੀ।
ਠੀਕ ਹੈ,
ਸਾਇੰਸ ਦੀ ਥਿਊਰੀ ਦੇ ਅਨੁਸਾਰ ਆਰਟੀਫੀਸ਼ੀਅਲ ਸੈਮੀਨੇਸ਼ਨ ਪੋਲਟਰੀ।
ਠੀਕ ਹੈ, ਹਾਂ, ਠੀਕ ਹੈ।
ਹਾਂਜੀ ਹਾਂ,
ਤੇ ਇਹ ਹੁਣ ਇਹ ਤੋਂ ਬਾਅਦ ਦੇ ਵਿੱਚ ਜਿਹੜੇ ਤੁਹਾਨੂੰ ਚੂਚੇ ਮਿਲਣਗੇ ਮਿੱਤਰੋ, ਇਹ ਮੁਰਗਿਆਂ ਦੇ ਮਿਲਣਗੇ। ਬਾਕੀ ਇਧਰ ਆਂਡੇ ਵੀ, ਇਧਰ ਮੁਰਗੀਆਂ ਸਾਰੀਆਂ ਆਂਡੇ ਦਿੰਦੀਆਂ ਗਈਆਂ।
ਸਾਡੇ ਕੋਲ ਜੀ ਮੰਨ ਕੇ ਚਲੋ ਸਾਰੇ ਫਾਰਮ ਦੇ ਅੰਡਰ ਜੀ ਤਿੰਨ ਬਰੀਡਾਂ ਨੇ ਜੀ ਸਾਡੇ ਕੋਲੇ।
ਠੀਕ ਹੈ, ਤਿੰਨ ਬਰੀਡਾਂ ਨੇ। ਆਹ ਤਾਂ ਹੋ ਗਈ ਸਾਰੀ ਆ ਡੀਪੀ ਕ੍ਰਾਸ ਆ
ਸਾਰਾ ਸਾਰਾ ਸੈੱਟ ਡੀਪੀ ਕਰਾਉਦਾ ਜੀ।
ਸਾਰਾ ਸੈੱਡ ਇਹ ਮਿੱਤਰੋ ਡੀਪੀ ਕ੍ਰਾਸ ਦਾ ਹੈਗਾ, ਡੀਪੀ ਕ੍ਰਾਸ ਮੁਰਗੇ ਦਾ। ਬਾਕੀ ਕੋਈ ਮਰਜ਼ੀ ਮੁਰਗਾ ਲਾ ਲਓ, ਮੁਰਗੇ ਪੂਰੇ ਫੁੱਲ ਹੈਲਦੀ ਪਏ ਨੇ ਤੇ ਬਾਕੀ ਗਾਹੀ ਪਈ ਜਾਂਦਾ ਤੁਹਾਨੂੰ ਪਤਾ ਇੱਥੇ।
ਕਲਰ ਦੇਖੋ ਜੀ, ਸਾਰੇ ਦੇ ਕਲਰ ਦੇਖੋ ਤੁਸੀਂ, ਕਲਰ ਦੇਖੋ ਇਹਦੇ, ਬਿਲਕੁਲ ਪਿਓਰ ਦੇਸੀ ਮੁਰਗਾ, ਜਿੱਦਾਂ ਇੱਕ ਜੰਗਲੀ ਮੁਰਗਾ ਹੁੰਦਾ ਉਸ ਟਾਈਪ ਦੇ ਕਲਰ ਆ ਜੀ।
ਠੀਕ ਹੈ, ਠੀਕ ਹੈ,
ਦੇਖੋ ਕਿੰਨਾ ਚਮਕਦਾ ਪਿਆ ਮੁਰਗਾ।
ਠੀਕ ਹੈ।
ਹਾਂਜੀ ਹਾਂ, ਇਹ ਦੇਖੋ ਜੀ।
ਚਮਕਦਾ ਦੇਖੋ ਪਹਿਲਾਂ ਤਾਂ, ਬਾਕੀ ਕਲਰ ਕੁਲਰ ਹੈਗਾ ਜਮਾ ਓਕੇ। ਤੇ ਇਹਦਾ ਹੋ ਗਿਆ ਹੁਣ ਡੀਪੀ ਕ੍ਰਾਸ। ਹੁਣ ਆਪਾਂ ਚੱਲਦੇ ਹਾਂ ਦੂਜੇ ਪਾਸੇ।
ਹਾਂਜੀ, ਉਧਰ ਸਾਡੇ ਕੋਲ ਕਰੈਲਰ ਜਿਹੜਾ ਮੀਟ ਖਾਤਰ ਲੋਕ ਵਰਤ ਰਹੇ ਆ ਜੀ, ਜਿਹੜਾ ਇੱਕ ਮਹੀਨੇ ਦੇ ਵਿੱਚ ਨੌ ਸੌ ਗ੍ਰਾਮ ਕਿਲੋ ਦਾ ਹੋ ਜਾਏਗਾ, ਦੋ ਕਿਲੋ ਫੀਡ ਖਾਏਗਾ ਔਰ ਕਿਲੋ ਦਾ ਬੋਡੀ weight ਹੋ ਜਾਏਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਿੱਲੇ ਉਹਦਾ ਬੋਡੀ weight ਹੋ ਜੂ। ਹੁਣ ਉਹਦੇ ਨਾਲ ਹੀ ਤੁਹਾਨੂੰ ਉਹਦੀ ਜਾਣਕਾਰੀ ਦਵਾਂਗੇ। ਹੁਣ ਚੱਲਦੇ ਹਾਂ ਆਪਾਂ ਉਧਰਲੀ ਸਾਈਡ ਤੇ। ਬਾਕੀ ਤੁਹਾਨੂੰ ਮਿੱਤਰੋ ਆਹ ਮੁਰਗੇ ਸਾਰੇ ਆਪਾਂ ਦਿਖਾਈ ਦਿੱਤੇ ਤੇ ਸ਼ੇਅਰ ਵਾਲਾ ਬਟਨ ਤੁਹਾਡੇ ਗੂਠੇ ਦੇ ਥੱਲੇ ਆ ਤੇ ਉਹ ਦੱਬੀ ਚੱਲਿਓ ਨਾਲ ਨਾਲ। ਬਾਕੀ ਫਾਰਮ ਦੇ ਵਿੱਚ ਆ। ਹੁਣ ਆਪਾਂ ਚੱਲਦੇ ਆ ਮਿੱਤਰੋ ਕਲੈਲਰ ਵਾਲੇ ਪਾਸੇ। ਆਪਾਂ ਮਿੱਤਰੋ ਦੂਜੇ ਪਾਸੇ ਦੂਜੇ ਸਾਈਡ ਦੇ ਵਿੱਚ ਆ ਗਏ। ਤੇ ਇਹ ਵੈਰਾਈਟੀ ਕਿਹੜੀ ਆ?
ਇਹ ਬਾਈ ਜੀ ਆਰ I R ਆ, ਇਹ ਬਿਲਕੁਲ ਲਾਲ ਆ ਜੀ।
ਠੀਕ ਹੈ, ਇਹ ਬਿਲਕੁਲ ਲਾਲ ਆ, ਇਹ ਆਰ I R variety ਹੈਗੀ।
ਇਹ ਥੱਲੇ ਕਰੈਲਰ ਦਾ ਮੁਰਗਾ ਜੀ, ਇਹ ਇਸ ਟਾਈਮ ਪੰਜ ਕਿਲੋ ਦਾ ਮੁਰਗਾ ਜੀ।
ਠੀਕ ਆ। ਆ ਪੰਜ ਕਿਲੋ ਦਾ ਮੁਰਗਾ ਮਿੱਤਰੋ ਜਿਹੜਾ ਥੱਲੇ ਫਿਰਦਾ।
ਹਾਂਜੀ ਹਾਂ, ਬੋਡੀ weight ਤੁਹਾਨੂੰ ਦਿਖਾ ਰਹੇ ਹਾਂ ਜੀ ਨੀਚੇ।
ਠੀਕ ਹੈ, ਤੇ ਇਹ ਹੈਗਾ ਪੰਜ ਕਿਲੋ ਦਾ ਮੁਰਗਾ ਜਿਹੜਾ ਹੇਠਾਂ ਫਿਰਦਾ, ਤੇ ਆ ਆ ਗਿਆ ਆਰ ਯਾਰ, ਆਹ ਕਲੇਲਰ ਆ।
ਵੇਟ। ਹਾਂਜੀ ਹਾਂ, ਹਾਂਜੀ ਹਾਂ, ਇਹ ਮੀਟ ਖਾਤਰ ਪਾਲਦੇ ਆ ਜੀ।
ਠੀਕ ਹੈ, ਠੀਕ ਹੈ,
ਇਹ ਦੋਨੇ ਮੰਨ ਕੇ ਚਲੋ ਡੀਪੀ ਕ੍ਰਾਸ ਤੇ ਆਰ ਆਈ ਆਰ, ਇਹ ਆਂਡੇ ਖਾਤਰ ਵਰਤਦੇ ਆ।
ਆਂਡੇ ਖਾਤਰ ਵਰਤੇ ਜਾਂਦੇ ਆ।
ਇਹ ਜਿਹੜਾ ਆਰ ਆਈ ਆਰ ਆ ਜੀ, ਇਹਦਾ ਅੰਡਾ ਬਿਲਕੁਲ ਹਲਕੇ ਭੂਰੇ ਕਲਰ ਦਾ ਹੁੰਦਾ ਜੀ।
ਠੀਕ ਹੈ।
ਹਾਂਜੀ ਹਾਂ, ਇਹ ਹਲਕਾ ਭੂਰਾ ਜੀ, ਬਿਲਕੁਲ ਹਲਕਾ।
ਅੱਛਾ, ਇਹ ਆਂਡੇ ਦਾ ਫਰਕ ਹੁੰਦਾ। ਠੀਕ ਹੈ, ਹਲਕਾ ਪੂਰਾ ਇਹ ਹੁੰਦਾ ਆਰ I R ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਜਿਹੜਾ ਗੂੜਾ ਮੰਨ ਕੇ ਚਲੋ ਜ਼ਿਆਦਾਤਰ ਉਹ ਅੱਜ ਕੱਲ ਜਿੱਦਾਂ ਬੈਂਕੀ ਦੀ ਬੀਬੀ ਤਿੰਨ ਸੌ ਅੱਸੀ ਆਉਂਦੀ ਆ, ਉਸ ਤਰ੍ਹਾਂ ਦੀਆਂ ਮੁਰਗੀਆਂ ਦਾ ਹੁੰਦਾ ਜੀ।
ਜ਼ਿਆਦਾ ਲਾਲਾ। ਠੀਕ ਹੈ, ਠੀਕ ਹੈ, ਜਿਹੜਾ ਜ਼ਿਆਦਾ ਲਾਲਾ।
ਇਹ ਦੇਸੀ ਚ ਬਰੀਡਾਂ ਆਈਆਂ ਜੀ। ਹਾਂਜੀ
ਇਹ ਦੇਸੀ ਦੇ ਵਿੱਚ ਮਿੱਤਰੋ ਬਰੀਡਾਂ ਆ ਗਈਆਂ ਤੇ ਆਹ ਬਰੀਡਰ ਮੁਰਗੇ ਆ।
ਹਾਂਜੀ ਹਾਂ, ਸਾਰੇ।
ਠੀਕ ਹੈ, ਇਹ ਬਰੀਡਰ ਮੁਰਗੇ ਆ ਗਏ ਜੀ। ਆਹ ਆ ਗਏ ਮੀਟ ਵਾਲੇ। ਇਹ ਕਿੰਨੇ ਚਿਰ ਦੇ ਆ?
ਹਾਂਜੀ ਹਾਂ, ਇਹ ਵੀ ਚਾਰ ਮਹੀਨਿਆਂ ਦਾ ਮੁਰਗਾ ਜੀ।
ਠੀਕ ਹੈ, ਜਿਹੜਾ ਪਹਿਲਾਂ ਦਿਖਾਇਆ ਉਹ ਵੀ ਚਾਰ ਮਹੀਨਿਆਂ ਦਾ।
ਹਾਂਜੀ ਹਾਂ, ਆ ਵੀ ਚਾਰ ਮਹੀਨਿਆਂ ਦਾ ਮੁਰਗਾ। ਇਹ ਪੰਜ ਕਿਲੋ ਦਾ ਹੋਇਆ ਜੀ।
ਠੀਕ ਹੈ, ਠੀਕ ਹੈ,
ਇਹ ਮੁਰਗਾ ਤਿੰਨ ਕਿਲੋ ਦਾ ਜੀ, ਅਠਾਈ ਸੌ ਤੋਂ ਤਿੰਨ ਕਿਲੋ ਦਾ।
ਠੀਕ ਹੈ।
ਹਾਂਜੀ ਹਾਂ, ਇਹ ਦੇਸੀ ਬਰੀਡ ਆ ਜੀ। ਇਹ ਇਹ ਹਾਈਬ੍ਰਿਡ ਬਰੀਡ ਆ ਜੀ ਜਿਹਨੂੰ ਹਾਈ।
ਤੇ ਆਹ ਇਹ ਹਾਈਬ੍ਰਿਡ ਆ ਗਏ, ਇਹ ਹਾਈਬ੍ਰਿਡ ਆ ਤੇ ਇਹ ਦੇਸੀ ਆ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ,
ਦੇਸੀ ਦਾ ਮਤਲਬ ਜੇ ਆਪਾਂ ਚਮਕ ਦੀ ਗੱਲ ਕਰੀਏ, ਚਮਕ ਦਾ ਵੀ ਵਾਧਾ ਇਹਦੇ ਨਾਲ।
ਬਹੁਤ ਜ਼ਿਆਦਾ ਚਮਕਦਾ ਹੈ।
ਠੀਕ ਹੈ, ਇਹਦੇ ਚ ਚਮਕ ਜ਼ਿਆਦੇ ਆ, ਦੇਖ ਸਕਦੇ ਹੋ ਮਿੱਤਰੋ।
ਹਾਂਜੀ ਹਾਂ, ਹਾਂਜੀ ਹਾਂ।
ਤੇ ਆਹ ਆ ਗਿਆ ਹਲਕਾ ਜਿਹਾ ਪੂਰਾ ਜਿਵੇਂ ਕਿਹਦੀ ਰੰਗ ਇਹਦਾ।
ਆਹ ਦੇਖੋ ਜੀ, ਜਿਹੜਾ ਲਾਲ ਬਿਲਕੁਲ ਓਰੀਜਨਲ ਲਾਲ ਕਲਰ ਦਾ ਮੁਰਗਾ, ਇਹ ਆਰ ਆਰ ਦਾ ਮੁਰਗਾ ਜੀ।
ਠੀਕ ਹੈ,
ਜਿਵੇਂ ਦੇਖੋ ਇਹ ਤੇਲ ਮਾਰਾ, ਇਹ ਦੇਸੀ ਬਰੀਡਾਂ ਦੋ ਹੀ ਆ ਜੀ, ਡੀਪੀ ਤੇ ਇਹ।
ਠੀਕ ਹੈ, ਠੀਕ ਹੈ।
ਹਾਂਜੀ, ਆਪਣੇ ਕੋਲ।
ਤੇ ਇਹਦਾ ਦੇਖੋ ਕਲਰ ਨੇ।
ਹਾਂਜੀ ਹਾਂ, ਇਹਦਾ ਭਾਰੀ ਬਹੁਤ ਆ ਜੀ, ਤੁਸੀਂ ਸਾਹਮਣੇ ਦੇਖੋ ਜੀ, ਤੁਹਾਨੂੰ ਥੱਲੇ ਇਹਦਾ ਵਜਨ ਦਿਖਾ ਦਿੰਦੇ ਆ ਜੀ ਸ਼ਾਰਟ ਦੇ ਵਿੱਚ।
ਠੀਕ ਹੈ, ਠੀਕ ਹੈ। ਸ਼ਾਰਟ ਤੇ ਆਪਾਂ ਤੁਹਾਨੂੰ ਮਿੱਤਰੋ ਵਜਨ ਦਿਖਾਵਾਂਗੇ, ਵਜਨ ਕਿੰਨਾ ਹੈਗਾ।
ਹਾਂਜੀ ਹਾਂ,
ਤੇ ਬਾਕੀ ਆਹ ਸਾਰੀ ਲਾਈਨ ਪਈ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਿਹੜੀਆਂ ਵੈਰਾਈਟੀਆਂ ਮਿਲਣਗੀਆਂ ਚੂਚਿਆਂ ਦੇ ਰੂਪ ਦੇ ਵਿੱਚ, ਉਹ ਆਹ ਮੁਰਗਿਆਂ ਦੀ ਦੇਣਾ ਹੈ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਨਾਲ ਨਾਲ ਮਿੱਤਰੋ ਸ਼ੇਅਰ ਵਾਲਾ ਬਟਨ ਦੱਬ ਦਿਓ। ਤੇ ਬਾਕੀ ਇਹ ਵੀ ਤਿਆਰ ਆ, ਜਮਾ ਬਾਂਗਾ ਦੇਈ ਜਾਂਦੇ ਚਾਰ ਮਹੀਨਿਆਂ ਦੇ ਹੋ ਕੇ।
ਬਿਲਕੁਲ ਜੀ ਬਿਲਕੁਲ।
ਕੁਆਲਿਟੀ ਜਮਾ ਬਾਕੀ ਬਾਈ ਬਿੰਦਰ ਦੀ ਇੱਕ ਨੰਬਰ ਦੀ ਹੁੰਦੀ ਆ, ਤੁਹਾਨੂੰ ਸਭ ਨੂੰ ਮਿੱਤਰੋ ਪਤਾ ਹੀ ਹੈ, ਨੰਬਰ ਸਕਰੀਨ ਤੇ ਚੱਲੀ ਜਾਂਦਾ।
ਹਾਂਜੀ ਹਾਂ, ਮੁਰਗੀ ਦਿਖਾ ਦਿਓ ਜੀ ਆਰ ਆਈ ਆਰ ਦੀ।
ਤੇ ਠੀਕ ਹੈ, ਆਰ ਆਈ ਮੁਰਗ ਆਰ ਮੁਰਗੀ ਮਿੱਤਰੋ, ਆਰ I R ਮੁਰਗੀ ਹੈ ਜੀ ਇਧਰਲੇ ਪਾਸੇ।
ਆ ਇਹ ਆਰ ਆਰ I R ਦੀ। ਹਾਂਜੀ ਹਾਂ, ਇਹ ਮੁਰਗੀ ਹੈ ਜੀ, ਦੇਖ ਲਓ ਜੀ।
ਠੀਕ ਹੈ। ਤੇ ਮੁਰਗੀਆਂ ਤੁਸੀਂ ਹੁਣ ਵੀ ਲਿਆ ਲਿਜਾ ਸਕਦੇ ਹੋ ਬਾਈ ਤੋਂ।
ਹਾਂਜੀ ਹਾਂ,
ਇਹਦਾ ਬਾਈ ਦਾ ਆਪਦਾ ਕੰਮ ਹੈਗੀ ਹੈ, ਤੁਹਾਨੂੰ ਪਤਾ ਹੀ ਆ ਵੀ ਮੁਰਗੀਆਂ ਤਾਂ ਹੁੰਦੀਆਂ ਹੀ ਆ।
ਬਿਲਕੁਲ ਜੀ।
ਤੇ ਚੂਚੇ ਵੀ ਲਗਭਗ ਸਾਰਾ ਸਾਲ ਹੀ ਹੁੰਦੇ ਆ, ਵੀਰ ਕੋਲ ਕੋਈ ਸੀਜ਼ਨ ਦਾ ਕੰਮ ਨਹੀਂ ਹੈਗਾ, ਸਾਰਾ ਸਾਲ ਹੀ ਚੂਚੇ ਮਿਲ ਜਾਂਦੇ ਆ।
ਹਾਂਜੀ ਹਾਂ, ਹਾਂਜੀ,
ਤੇ ਮੁਰਗੀ ਦੀ ਕੁਆਲਿਟੀ ਦੇਖੋ ਇੱਧਰ ਮਿੱਤਰੋ, ਬਾਕੀ ਸਾਰੀਆਂ ਆਂਡੇ ਦਿੰਦੀਆਂ, ਤੇ ਜਿਵੇਂ ਕਹਿੰਦੀ ਆਂਡੇ ਦਾ ਕੱਲੇ ਕੱਲੀ ਦੇ ਥੱਲੇ ਪਏ ਆ ਹਨਾ।
ਬਿਲਕੁਲ ਜੀ, ਬਿਲਕੁਲ ਜੀ।
ਹੇਠ ਵਾਲੇ ਪਾਸੇ ਆਪਾਂ ਲਾਈਏ, ਆਹ ਦੇਖੋ।
ਹਾਂਜੀ ਹਾਂ, ਇਹ ਚ ਬਾਨਵੇਂ ਸੌ ਮੁਰਗੀ ਆਈ ਟੋਟਲ।
ਠੀਕ ਹੈ, ਟੋਟਲ ਇਹਦੇ ਵਿੱਚ ਮਿੱਤਰੋ ਬਾਨਵੇਂ ਸੌ ਮੁਰਗੀ ਪਾਈ ਵੀ ਆ, ਤੇ ਲਗਭਗ ਸਾਰੀਆਂ ਮੁਰਗੀਆਂ ਆਂਡੇ ਦਿੰਦੀਆਂ ਨੇ।
ਹਾਂਜੀ ਹਾਂ, ਹਾਂਜੀ ਹਾਂ,
ਤੇ ਬਰੀਡਰ ਮੁਰਗੇ ਤੁਹਾਨੂੰ ਦਿਖਾਤੇ, ਕਲੈਲਰ ਮੀਟ ਵਾਲੇ ਦਿਖਾਤੇ, ਤੇ ਹੁਣ ਸ਼ੇਅਰ ਵਾਲਾ ਬਟਨ ਤੁਹਾਡੇ ਕੋਲ ਆ ਮਿੱਤਰੋ, ਉਹ ਦੱਬ ਦਿਓ।
ਹਾਂਜੀ ਹਾਂ, ਹਾਂਜੀ ਹਾਂ,
ਤੇ ਵੇਟ ਤੁਹਾਨੂੰ ਹੁਣ ਅਸੀਂ ਦਿਖਾ ਦਿੰਨੇ ਆ ਜਾ ਕੇ ਥੱਲੇ ਕੰਡੇ ਤੇ ਧਰ ਕੇ ਵੀ ਵੇਟ ਵਾਲੀ ਕੀ ਗੱਲਬਾਤ ਆ ਮੁਰਗਿਆਂ ਦੇ ਵਿੱਚ।
ਹਾਂਜੀ।
ਤੇ ਸ਼ੇਅਰ ਵਾਲਾ ਬਟਨ ਦੱਬੀ ਚੱਲੋ। ਤੁਹਾਨੂੰ ਆਪਾਂ ਕਿਹਾ ਸੀਗਾ ਵੀ ਤੁਹਾਨੂੰ ਵਜਨ ਦਿਖਾਵਾਂਗੇ। ਆਹ ਤਾਂ ਪਿਆ ਮੀਟ ਵਾਲਾ, ਆਹ ਤਾਂ ਮੀਟ ਵਾਸਤੇ ਆ ਹਨਾ।
ਇਹ ਕਰੈਲਰ ਕਰੈਲਰ ਮੁਰਗਾ ਜੀ ਮੀਟ ਵਾਲਾ,
ਤੇ ਇਹਦਾ ਵਜਨ ਹੈਗਾ ਚਾਰ ਕਿਲੋ ਛੇ ਸੌ ਅੱਸੀ।
ਸਾਢੇ ਚਾਰ ਕਿਲੋ ਤੋਂ ਪਲੱਸ ਆ ਜੀ ਮੁਰਗਾ। ਪੰਜ ਕਿਲੋ ਦਾ ਵੀ ਹੈਗਾ, ਲੇਕਿਨ ਦੇਖ ਕੇ ਕੱਢਿਆ ਜੀ।
ਠੀਕ ਹੈ, ਦੇਖ ਕੇ ਕੱਢਿਆ।
ਆਹ ਫੜੋ ਜੀ, ਇਹ ਮੁਰਗਾ ਡੀਪੀ ਦਾ ਜੀ, ਵੱਡੀ ਕਾਂਗੀ ਵਾਲਾ।
ਆਹ ਫੜ ਲਈ ਮਾੜਾ ਜਿਹਾ। ਠੀਕ ਹੈ, ਇਹ ਡੀਪੀ ਕ੍ਰਾਸ ਆ, ਇਹ ਚਾਰ ਮਹੀਨਿਆਂ ਦਾ।
ਇਹ ਵੀ ਮੁਰਗਾ ਚਾਰ ਮਹੀਨਿਆਂ ਦੀ ਆ।
ਇਹਦਾ ਵਜਨ ਕਿੰਨਾ ਹੈ?
ਇਹ ਦੇਖ ਲਓ, ਤੁਹਾਡੇ ਸਾਹਮਣੇ ਆ ਜੀ ਕੰਡਾ।
ਲੈ, ਇਹ ਢਾਈ ਕਿਲੋ ਦਾ, ਇਹਦਾ ਬਰੀਡਿੰਗ ਖਾਤਰ ਆ ਨਾ।
ਇਹ ਢਾਈ ਕਿਲੋ ਦਾ।
ਆਹ ਡੀਪੀ ਕ੍ਰਾਸ ਆ ਗਿਆ, ਉਹ ਕਲੈਲਰ ਆ ਗਿਆ, ਆ ਆਰ ਆਈ ਆਰ ਆ ਗਿਆ।
ਹਾਂਜੀ ਹਾਂ, ਹਾਂਜੀ, ਆਹ ਆਰ I R ਦਾ।
ਤੇ ਆਰ ਆਈ ਆਰ ਮੁਰਗੇ ਦਾ ਵੀ weight ਤੁਹਾਨੂੰ ਦਿਖਾਣੇ। ਇਹ ਵੀ ਚਾਰ ਮਹੀਨਿਆਂ ਦਾ,
ਹਾਂਜੀ ਹਾਂ,
ਤੇ ਇਹ ਹੈਗਾ ਦੋ ਕਿਲੋ ਦੋ ਸੌ ਗ੍ਰਾਮ ਦਾ। ਇਹਦਾ ਬਰੀਡਿੰਗ ਖਾਤਰ ਹੀ ਆ ਹਨਾ।
ਹਾਂਜੀ ਹਾਂ। ਇਹ ਕੰਟਰੋਲ ਫੀਡ ਦੇ ਉੱਤੇ ਰੱਖਦੇ ਆ ਜੀ। ਕੰਟਰੋਲ ਫੀਡ ਕਿਉਂ ਦਿੰਦੇ ਆ ਜੀ ਅਸੀਂ?
ਠੀਕ ਹੈ,
ਇਹਨੂੰ ਸੀਮਨ ਲਈ ਯੂਜ਼ ਕਰਦੇ ਆ, ਤਾਂ ਕਰਕੇ
ਠੀਕ ਹੈ, ਤਾਂ ਕਰਕੇ। ਤੇ ਦੱਬ ਕੇ ਮਿੱਤਰੋ ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਤਿੰਨੇ ਵੈਰਾਈਟੀਆਂ ਦਿਖਾਤੀਆਂ। ਤੇ ਜਿਵੇਂ ਆਪਾਂ ਇਹਦੀ ਗੱਲ ਕਰਦੇ ਆ, ਇਹਦਾ ਇਹਦੇ ਨਾਲੋਂ ਫਰਕ ਕੀ ਹੁੰਦਾ ਆਰ ਆਈ ਆਰ ਨਾਲੋਂ, ਡੀਪੀ ਕ੍ਰਾਸ ਦਾ?
ਡੀਪੀ ਕ੍ਰੋਸ ਦਾ ਜੀ। ਇਹਦੀ ਕਲੰਗੀ ਸ਼ਾਰਟ ਹੀ ਰਹਿੰਦੀ ਹੈ ਜਿਵੇਂ ਨਾਰਮਲ ਮੁਰਗੇ ਨੂੰ। ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਇਹ ਆਂਡੇ ਵਾਲੀ ਬਰੀਡ ਆ ਜੀ। ਇਹ ਇਹ ਆਂਡੇ ਲਈ ਵੀ ਪਾਲਦੇ ਆ ਲੋਕ, ਮੀਟ ਲਈ ਵੀ ਪਾਲਦੇ ਆ, ਕਿਉਂਕਿ ਇਹ ਮੁਰਗਾ ਜਲਦੀ ਬਾਂਗ ਦੇਣਾ।
ਠੀਕ ਹੈ, ਠੀਕ ਹੈ। ਤੇ ਇਹਦੀ ਕਲੰਗੀ ਛੋਟੀ ਰਹਿੰਦੀ ਹੈ।
ਹਾਂਜੀ ਹਾਂ, ਇਹ ਕਲੰਗੀ ਸ਼ਾਰਟ ਰਹਿੰਦੀ ਹੈ ਜੀ।
ਠੀਕ ਹੈ। ਇਹ ਆ ਗਿਆ ਡੀਪੀ ਕ੍ਰਾਸ ਆ, ਇਹ ਇਹ ਕ੍ਰੈਲਰ ਆ।
ਨਹੀਂ ਨਹੀਂ, ਇਹ ਕਰੈਲਰ ਆ, ਇਹ ਮੀਟ ਵਾਲਾ ਜੀ।
ਠੀਕ ਹੈ, ਠੀਕ ਹੈ।
ਆਹ ਡੀਪੀ ਕ੍ਰੋਸ ਦਾ ਮੁਰਗਾ, ਲੰਬੀ ਕਲੰਗੀ, ਆਹ ਛੋਟੀ ਕਲੰਗੀ ਆ, ਇਹ ਆ ਰਹੀ ਆ।
ਇਹ ਆਰ ਆਈ ਆਰ ਦਾ ਆ ਗਿਆ।
ਇਹ ਤਿੰਨੇ ਬਰੀਡਾਂ ਜੀ ਆਪਣੇ ਕੋਲ।
ਤਿੰਨੇ ਬਰੀਡਾਂ ਨੇ ਵੀਰ ਕੋਲ ਤੇ।
ਇੱਕ ਟਾਈਮ ਦੇ ਵਿੱਚ ਹਰ ਚੌਥੇ ਪੰਜਵੇਂ ਦਿਨ ਇਹਦਾ ਤੁਹਾਨੂੰ ਵੀਹ ਹਜ਼ਾਰ ਚੂਚਾ ਇਕੱਠਾ ਮਿਲ ਸਕਦਾ ਸਾਡੇ ਕੋਲ, ਹਰ ਜਿਹੜੀ ਮਰਜ਼ੀ ਬਰੀਡ ਲੈ ਲਓ।
ਠੀਕ ਹੈ ਜੀ, ਕਰ ਦਿਓ ਸ਼ੇਅਰ ਤੇ ਨੰਬਰ ਸਕਰੀਨ ਦੇ ਉੱਤੇ ਵੀਰ ਦਾ ਚੱਲੀ ਜਾਂਦਾ। ਧੰਨਵਾਦ ਜੀ।